ਹਾਂਜੀ ਗਾਇਸ, ਅੱਜ ਅਸੀਂ ਸਾਰੀ ਫੈਮਿਲੀ ਤਿਆਰ ਹੋ ਕੇ ਚੱਲਾਂਗੇ ਘੁੰਮਣ ਲਈ ਤੇ ਅਸੀਂ ਖਾਣ ਪੀਣ ਦਾ ਸਮਾਨ ਨਾਲ ਚੱਕ ਲਿਆ ਗਾ। ਤੇ ਅੱਜ ਛੁੱਟੀ ਸੀਗੀ ਬੱਚਿਆਂ ਨੂੰ, ਇਸ ਲਈ ਸੋਚਿਆ ਕਿ ਚਲੋ ਉਹਨਾਂ ਨੂੰ ਕਿਸੇ ਵਧੀਆ ਜਗ੍ਹਾ ਤੇ ਘੁਮਾ ਫਿਰਾ ਕੇ ਲਿਆਉਣੇ ਹੈਗੇ। ਇਸ ਵਾਸਤੇ ਸਾਨੂੰ ਲੱਗਿਆ ਕਿ ਨਾਨੋਕੀ ਗੈਰੀ ਫਾਰਮ ਤੋਂ ਵਧੀਆ ਲੋਕੇਸ਼ਨ ਹੋਰ ਕੀ ਹੋ ਸਕਦੀ ਹੈਗੀ। ਤੇ ਫਿਰ ਅਸੀਂ ਕਰਦੇ ਕਰਾਉਂਦੇ ਪਹੁੰਚ ਗਏ ਗੈਰੀ ਫਾਰਮ। ਉੱਥੇ ਪਹੁੰਚ ਕੇ ਪਹਿਲਾਂ ਤਾਂ ਬੱਚਿਆਂ ਨੇ ਦੇਖੇ ਪੰਛੀ। ਪੰਛੀ ਦੇਖਣ ਤੋਂ ਬਾਅਦ ਉਹਨਾਂ ਨੇ ਦੇਖੇ ਟਰਕੀ ਬਰਡਸ। ਟਰਕੀ ਬਰਡਸ ਨਾਲ ਗਾਇਸ ਉਹਨਾਂ ਨੇ ਪੂਰੇ ਪੰਗੇ ਪੁੰਗੇ ਲੈਣ ਤੋਂ ਬਾਅਦ ਦੇ ਵਿੱਚ ਫਿਰ ਉਹ ਆਪਣਾ ਹੋ ਗਏ ਝੂਲਿਆਂ ਵੱਲ। ਤੇ ਝੂਲਿਆਂ ਤੇ ਗੁਰਲੀਨ ਨੇ ਵੀ ਪੂਰਾ enjoy ਕੀਤਾ ਤੇ ਗੁਰਲੀਨ ਦੇ ਨਾਲ ਨਾਲ ਫਤਿਹ ਨੇ ਵੀ ਪੂਰਾ enjoy ਕੀਤਾ। ਬੱਚਿਆਂ ਦੇ ਖੇਡਣ ਕੁੱਦਣ ਦੇ ਲਈ ਪੂਰੀ ਵਧੀਆ ਜਗ੍ਹਾ ਗੀ ਇਹ ਜੀ। ਤੇ ਉਹਨਾਂ ਦੇ ਆੜੀ ਵੀ ਉੱਥੇ ਬਿਠਾਏ ਹੋਏ ਸੀਗੇ ਜਿਹੜੇ ਤਾਸ਼ ਖੇਡਦੇ ਸੀਗੇ। ਪਹਿਲਾਂ ਵੀ ਇੱਥੇ ਅਸੀਂ ਆਏ ਸੀ ਇੱਕ ਵਾਰ। ਇਹ ਨਹੀਂ ਹੈ ਕਿ ਇੱਥੇ ਵੱਡਿਆਂ ਦੇ enjoy ਕਰਨ ਵਾਸਤੇ ਕੁਝ ਵੀ ਨਹੀਂ ਹੈ, ਬੱਚਿਆਂ ਦੇ enjoy ਕਰਨ ਦੇ ਨਾਲ ਨਾਲ ਵੱਡਿਆਂ ਦੇ enjoy ਕਰਨ ਵਾਸਤੇ ਵੀ ਇੱਥੇ ਬਹੁਤ ਕੁਝ ਹੈਗਾ। ਫਤਿਹ ਨੇ ਤਾਂ ਜੀ ਆਪਣਾ ਖੇਡ ਕੁੱਦ ਕੇ ਪੂਰੀਆਂ ਇੱਥੇ ਭੁੱਖਾਂ ਲਾਹ ਲਈਆਂ ਸੀਗੀਆਂ ਤੇ ਇਹਨਾਂ ਦੋਨਾਂ ਜਾਣੀਆਂ ਨੂੰ ਇੱਥੇ ਇੱਕ ਪੁਰਾਣੀ ਸਹੇਲੀ ਇਹਨਾਂ ਦੀ ਮਿਲ ਗਈ ਸੀਗੀ। ਤੇ ਜਦੋਂ ਬੱਚਿਆਂ ਨੂੰ ਪਿਆਸ ਲੱਗੀ ਤਾਂ ਇਹਨਾਂ ਨੇ ਇੱਥੇ ਮੂਰਤੀਆਂ ਕੋਲੋਂ ਪਾਣੀ ਵੀ ਪੀਤਾ। ਪਾਣੀ ਪੂਣੀ ਪੀਣ ਤੋਂ ਬਾਅਦ ਇਹਨਾਂ ਨੇ ਮਧਾਣੀ ਗੇੜੀ ਤੇ ਮਧਾਣੀ ਗੇੜ ਕੇ ਅਸੀਂ ਜੀ ਉੱਥੇ ਭੰਗੜੇ ਭੁੰਗੜੇ ਖੂਬ ਪਾਏ ਤੇ ਪੁਰਾਣੀਆਂ ਉੱਥੇ ਜਿਹੜੀਆਂ ਅਲਮਾਰੀ ਰੱਖੀ ਸੀਗੀ ਉਹ ਵੀ ਦੇਖੀ ਤੇ ਢੋਲ ਢੂਲ ਵਜਾਏ ਬੱਚਿਆਂ ਨੇ, ਪੂਰੀਆਂ ਢੋਲਕੀਆਂ ਖੜਕਾਈਆਂ ਤੇ ਆਹ ਜੱਜ ਬਣ ਕੇ ਇਹਨਾਂ ਨੂੰ ਜੱਜ ਕੀਤਾ ਇਹਨਾਂ ਨੇ। ਤੇ ਫਿਰ ਪੁਰਾਣੀਆਂ ਐਂਟੀਕ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਅਸੀਂ ਦੇਖੀਆਂ ਤੇ ਪੁਰਾਣੇ ਸੰਦੂਕ, ਅਲਮਾਰੀਆਂ, ਗੱਡੇ ਇੱਥੇ ਜਿਹੜੇ ਉੱਪਰ ਟੰਗੇ ਹੋਏ ਸੀਗੇ। ਤੇ ਇਹ ਲੋਕੇਸ਼ਨ ਜਿੱਥੇ ਪ੍ਰੀ ਵੈਡਿੰਗਾਂ ਕਰਾਉਂਦੇ ਨੇ ਲੋਕ, ਉਹ ਵੀ ਅਸੀਂ ਦੇਖੀਆਂ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਲੋਕੇਸ਼ਨਾਂ ਸੀਗੀਆਂ ਤੇ ਪ੍ਰੀ ਵੈਡਿੰਗ ਵਾਸਤੇ। ਤੇ ਫਿਰ ਅਸੀਂ ਪਹੁੰਚ ਗਏ ਜੀ ਕਰਦੇ ਕਰਾਉਂਦੇ ਪੁਰਾਣੇ ਘਰ ਤੇ। ਪੁਰਾਣਾ ਘਰ ਸੀਗਾ ਜੀ ਇੱਥੇ, ਜਿੱਥੇ ਅਸੀਂ ਦੇਖੇ ਪੁਰਾਣਾ ਟੀਵੀ ਪਿਆ ਸੀਗਾ ਤੇ ਪੁਰਾਣਾ ਸਮਾਨ ਸੀਗਾ ਤੇ ਪੂਰਾ ਕਲਚਰ ਦਿਖਾਇਆ ਹੋਇਆ ਸੀਗਾ ਪੁਰਾਣੇ ਪੰਜਾਬ ਦਾ। ਮਧਾਣੀ ਵਗੈਰਾ ਵੀ ਰੱਖੀ ਹੋਈ ਸੀਗੀ ਰਿੜਕਣ ਵਾਸਤੇ। ਤੇ ਗੁਰਲੀਨ ਨੇ ਇੱਥੇ ਆ ਕੇ ਜੀ ਚੁੱਲ੍ਹਾ ਵਗੈਰਾ ਦੇਖਿਆ ਵੀ ਕਿੱਦਾਂ ਦਾ ਹੁੰਦਾ ਹੈਗਾ। ਉਹਨੂੰ ਪਤਾ ਨਹੀਂ ਸੀਗਾ ਵੀ ਚੁੱਲ੍ਹਾ ਤੇ ਹਾਰਾ ਕਿੱਦਾਂ ਦਾ ਹੁੰਦਾ, ਉਹਨੇ ਦੇਖਿਆ। ਫਿਰ ਚੱਲ ਪਿਆ ਜੀ ਇਹਨਾਂ ਦਾ ਫੋਟੋ ਸ਼ੂਟ। ਫੋਟੋ ਸ਼ੂਟ ਕਰਨ ਤੋਂ ਬਾਅਦ ਗੁਰਲੀਨ ਕਹਿੰਦੀ ਮੈਂ ਉੱਪਰ ਛੱਤ ਤੇ ਚੜ੍ਹ ਕੇ ਦੇਖ ਕੇ ਆਉਣਾ ਗਾ। ਤੇ ਇਹ ਘਰ ਦੇਖਣ ਤੋਂ ਬਾਅਦ ਜੀ ਅਸੀਂ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਅਸੀਂ ਇੱਕ ਹੋਰ ਪੁਰਾਣਾ ਐਂਟੀਕ ਚੀਜ਼ ਦੇਖੀ, ਚੂੜੀਆਂ ਦੀ ਦੁਕਾਨ ਦੇਖੀ ਅਸੀਂ, ਜਿੱਥੇ ਪੂਰਾ enjoy ਕਰ ਰਹੇ ਸੀ ਫਤਿਹ ਹੋਰੀਂ ਔਰ ਉਸਦੀ ਮੰਮਾ ਇੱਥੇ ਇਹਨਾਂ ਨਾਲ ਬੈਠ ਕੇ ਸਿਰ ਵਾਹ ਰਹੇ ਸੀ ਗੁਰਲੀਨ ਦਾ। ਫਿਰ ਅਸੀਂ ਆ ਗਏ ਜੀ ਟੋਕੇ ਵਾਲੀ ਮਸ਼ੀਨ ਤੇ, ਇਹਨਾਂ ਨੇ ਟੋਕੇ ਵਾਲੀ ਮਸ਼ੀਨ ਗੇੜ ਕੇ ਦੇਖੀ ਪਹਿਲੀ ਵਾਰ। ਫਿਰ ਗੁਰਲੀਨ ਹੋਰੀਆਂ ਨੇ ਇੱਥੇ ਪੜ੍ਹਾਈ ਕਰਵਾਈ ਜੀ, ਮੂਰਤੀਆਂ ਰੱਖੀਆਂ ਹੋਈਆਂ ਸੀਗੀਆਂ ਜਿੱਥੇ ਬੱਚੇ ਪੜ੍ਹ ਰਹੇ ਸੀਗੇ ਬੈਠ ਕੇ। ਇਹ ਸੀ ਜੀ ਸਾਡਾ ਅੱਜ ਦਾ mini vlog. ਜੇ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।